ਜਿਉਂਦਾ ਜਿਉਂਦਾ, ਕਿਉਂਕਿ ਇਹਦੇ ਬੋਲ ਪੂਰੇ ਹੁੰਦੇ ਆ, ਮੇਰੇ ਅੱਖੀਂ ਵੇਖੇ ਆ ਮੈਂ। ਹਾਏ ਕੋਟਲੇ ਵਾਲਿਆ ਸਾਈਆਂ, ਤੇਰੇ ਮੈਂ ਦਰ ਤੇ ਆਈਆਂ। ਫਾਸਟ। ਕੋਟਲੇ ਵਾਲਿਆ ਸਾਈਆਂ, ਤੇਰੇ ਮੈਂ ਦਰ ਤੇ ਆਈਆ। ਗੋਰਾ ਫਾਸੇ ਦੀ ਧੀਆਂ ਲਾਉਂਦਾ, ਜੈ ਜੈਕਾਰ ਬੁਲਾਉਂਦਾ। ਤੁਰਿਆ ਬਾਬੇ ਰਾਹ ਵਿੱਚੋਂ ਆਉਂਦਾ, ਜੈ ਜੈਕਾਰ ਬੁਲਾਉਂਦਾ। ਤੁਰਿਆ ਬਾਬੇ ਰਾਹ ਵਿੱਚੋਂ ਆਉਂਦਾ, ਜੈ ਜੈਕਾਰ ਬੁਲਾਉਂਦਾ। ਬਾਬਾ ਜਸ਼ਨ ਜੀ, ਮਲੋਟ ਵਾਲੀ ਸਰਕਾਰ ਪਹੁੰਚ ਗਏ। ਬਾਬਾ ਜਸ਼ਨ ਜੀ, ਇੱਕ ਵਾਰੀ ਬਾਬਾ ਜਸ਼ਨ ਦੇ ਨਾਂ ਤੇ ਤਾੜੀਆਂ ਲਾਓ। ਸਰਦਾਰ ਬਾਬਾ ਗੋਰੇ ਜੀ, ਪੁੱਜੇ ਫੱਕਰ ਫਕੀਰ ਪਹੁੰਚ ਚੁੱਕੇ। ਬਾਬਾ ਜਸ਼ਨ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਬਾ ਜਸ਼ਨ ਜੀ ਨੂੰ। ਜਿਉਂਦੇ ਰਹੋ ਬਾਬਾ ਜੀ, ਸਲਾਮ। ਸਾਡੇ ਬਾਬਾ ਗੋਰੇ ਜੀ ਸਾਡੇ ਵਿੱਚ ਬਿਰਾਜਮਾਨ ਹੋ ਗਏ। ਬਾਬਾ ਗੋਰੇ ਜੀ, ਬਾਬਾ ਜੀ ਸੰਭਲ ਕੇ ਬਣਾਇਆ। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਸਲਾਮ ਬਾਬਾ। ਜਿਉਂਦੇ ਰਹੋ, ਜਿਉਂਦੇ ਰਹੋ। ਹੱਥ ਅੱਜ ਹੀ ਯਾਦ ਕੀਤਾ ਤੁਹਾਨੂੰ।
ਸਭ ਨੂੰ ਫੱਕਰ ਫਕੀਰਾਂ ਨੂੰ ਸਜਦਾ ਸਲਾਮ ਕਰਦਾ, ਸਭ ਨਗਰ ਵਾਲੇ ਖੇੜੇ ਵਾਲੇ ਨੂੰ ਸਲਾਮ ਕਰਦਾ। ਮੈਂ ਆਪਦੇ ਗੁਰੂ ਪੀਰਾਂ ਨੂੰ ਕਰਦਾ, ਮੈਂ ਆਪਦੀ ਮਾਂ ਨੂੰ ਵੀ ਜਨਮ ਦੇਣ ਵਾਲੀ, ਮੈਂ ਆਪਦੇ ਪਿਓ ਨੂੰ ਵੀ ਕਰਦਾ, ਮੇਰੇ ਹੋਰ ਭੈਣ ਭਰਾ ਉਹਨਾਂ ਨੂੰ ਸਜਦਾ ਸਲਾਮ ਕਰਦਾ। ਅੱਜ ਦੇ ਭੰਡਾਰੇ ਦਾ ਜਾਂ ਮਾਲਕ ਤੋਂ ਡਰ ਕੇ ਕਹਿਣਾ 75 ਗੁਣਾ ਫਲ ਓਏ, 75 ਗੁਣਾ। ਏ ਬਾਬਿਓ ਫੱਕਰ ਫਕੀਰੋ, ਮੈਂ ਸਜਦਾ ਸਲਾਮ ਕਰਦਾ। ਮਾੜਾ ਲੈ ਮਾਲਕ ਦੀ ਆ ਤੇ ਮਾੜਾ ਜਿਹਾ ਮੈਂ ਹੱਥ ਪੈਰ ਬਾਹਲੇ ਮਾਰਦਾ, ਮਾੜਾ ਸਾਈਡ ਤੇ ਰਹੋ।
ਸਾਡੇ ਵਿੱਚ ਬਾਬਾ ਦਵਿੰਦਰ ਜੀ ਮਾਣੀ ਖੇੜੇ ਵਾਲੀ ਸਰਕਾਰ, ਚੋਟੀਆਂ ਵਾਲੀ ਸਰਕਾਰ ਦੇ ਚੇਲੇ ਪਹੁੰਚੇ ਆ। ਇਹਨਾਂ ਦਾ ਵੀ ਜੀ ਆਇਆਂ ਕਹਿੰਦੇ ਆ। ਜਿਵੇਂ ਜਿਵੇਂ ਮੈਨੂੰ ਦਿਸੀ ਜਾਂਦਾ ਬਾਬਾ ਜੀ, ਉਵੇਂ ਮੈਂ ਨਾਂ ਬੋਲੀ ਜਾਂਦਾ। ਤੇ ਬਾਕੀ ਜੇ ਵਾਹ ਰਿੰਕੂ ਮਾਤਰੋਂ ਅੱਜ ਹੀ ਯਾਦ ਕੀਤਾ ਵੀ ਹੁਣੇ ਪੁੱਛ। 6 ਤਰੀਕ ਨੂੰ ਮੇਰਾ ਵੀਰ ਤਿਆਰ ਹੋ ਜੀ, ਬਸ ਮੈਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ, ਠੀਕ ਹੈ? ਮੈਂ ਤੈਨੂੰ ਚੱਕ ਕੇ ਦੇਣਾ, ਤੇਰੇ ਕੋਲ ਕੁਛ ਵੀ ਹੋਵੇ। ਅਰੇ ਬਸ, ਉੱਠ, ਉੱਠ, ਪੂਰੀ ਫਾਸਟ, ਟਕ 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 ਟਕ। ਮੱਥਾ ਟੇਕ ਲੈ, ਮੱਥਾ ਟੇਕ। ਮੈਨੂੰ ਕਾਕੇ ਮਾਫ ਜੇ ਕੋਈ ਗਲਤੀ ਹੋਈ ਹੈ ਤਾਂ 6 ਤਰੀਕ ਨੂੰ ਆ ਜਾਓ। ਮੇਰੇ ਬਾਬੇ ਨੂੰ ਫਿਕਰ ਹੈ ਤੇਰਾ, ਆਪੇ ਬੇੜਾ ਪਾਰ ਕਰੀ ਦੂੰ। ਮੇਰੇ ਬਾਬੇ ਨੂੰ ਫਿਕਰ ਹੈ ਤੇਰਾ, ਆਪੇ ਬੇੜਾ ਪਾਰ ਕਰੀ ਦੂੰ।
ਐਡਜਸਟ ਕਰੋ ਜੀ, ਸਾਡੇ ਬਾਬੇ ਫੱਕਰ ਫਕੀਰ। ਐਡਜਸਟ ਕਰੋ ਜੀ, ਸਾਡੇ ਕੋਲੇ ਫੱਕਰ ਫਕੀਰ ਪਹੁੰਚੇ ਆ ਬੜੇ, ਇਹਨਾਂ ਦੀ ਫਕੀਰੀ ਆ, ਲੋਕਾਂ ਦੇ ਦੁੱਖ ਤਕਲੀਫ ਆਪਦੇ ਸਿਰਾਂ ਤੇ ਲੈਂਦੇ ਆ। ਬਾਬਾ ਜੀ ਸਲਾਮ, ਠੀਕ ਹੈ, ਔਰ ਫਿਰ ਵੀ ਦੁਨੀਆ ਦੇ ਵਿੱਚ ਖੁਸ਼ ਰਹਿੰਦੇ ਆ। ਧੰਨ ਹੈ ਇਹਨਾਂ ਨੂੰ, ਪਤਾ ਨਹੀਂ ਕਿੰਨੀਆਂ ਕੁ ਦੁਨੀਆ ਦੇ ਦੁੱਖ ਆਪਦੇ ਸਿਰ ਤੇ ਲਈ ਬੈਠੇ ਆ, ਆਪਦੀਆਂ ਝੋਲੀਆਂ ਦੇ ਵਿੱਚ ਪਾਉਂਦੇ ਆ, ਕਿਉਂਕਿ ਕਈ ਤਾਂ ਬੰਦੇ, ਹਾਂਜੀ।
ਜਾ ਘਰ ਵਾਲਿਓ, ਇੰਨਾ ਖੁਸ਼ ਹੋ ਗਿਆ ਓਏ, ਜਿੰਨਾ ਮੈਂ ਸੋਚਿਆ ਨਹੀਂ ਸੀ। ਇੰਦਰ ਦੇਵਤਾ ਮਹਾਰਾਜ ਹੀ ਖੁਸ਼ ਹੋ ਗਿਆ ਤੁਹਾਡੇ ਤੇ। ਕਿਉਂ ਹੋ ਗਿਆ? ਕਹਿੰਦਾ ਮੇਰੇ ਬੱਚੇ ਨੇ ਰੱਖਿਆ ਮੇਰਾ ਭੰਡਾਰਾ, ਮੈਂ ਆ ਕੇ ਕਿਉਂ ਨਾ ਖੜੂੰਗਾ ਓਏ? ਜਿਹੜਾ ਸੱਚੀ ਨੀਤ ਨਾਲ ਖੜਦਾ, ਉੱਥੇ ਤਾਂ ਮੈਂ ਤੂੰ ਆ ਵੀ ਵੱਧ ਹੋ ਜਾਂਦੇ। ਦੱਸੋ ਸੇਵਾਦਾਰੋ, ਹੁੰਦੇ? ਸੱਚੀ ਨੀਤ ਨਾਲ ਸੇਵਾ ਕਰਦਾ, ਸੱਚੀ ਸੋਚ ਨਾਲ ਸੇਵਾ ਕਰਦਾ, ਤੇ ਉਹੀ ਫਲ ਪਾਉਂਦਾ। ਬੇਨੀਤੋਂ ਨੀਤ ਨਹੀਂ ਪਾਉਂਦਾ। ਜਿਹਨੂੰ ਯਕੀਨ ਆਪਦੇ ਗੁਰੂ ਤੇ ਹੋਵੇ, ਆਪਦੇ ਮਾਂ ਪਿਓ ਤੇ ਹੋਵੇ, ਤੇ ਗੱਦੀ ਵਾਲੇ ਬਜ਼ੁਰਗਾਂ ਤੇ, ਪੀਰ ਬਾਬੇ ਤੇ, ਮੇਰੇ ਰੱਬ ਤੇ। ਕਹਿੰਦਾ, ਜਾ ਘਰ ਵਾਲਿਓ, ਇੰਨਾ ਮੈਂ ਖੁਸ਼ ਹੋ ਗਿਆ ਓਏ, ਕਿੰਨਾ ਖੁਸ਼ ਸੋਚਿਆ ਵੀ ਨਹੀਂ ਸੀ। ਜਾ ਡੁੱਬਦੀਆਂ ਬੇੜੀਆਂ ਲਾਊਗਾ ਤੁਹਾਡਾ ਬੱਚਾ, ਜਿਹਦੇ ਤੇ ਮੈਂ ਆਇਆ। ਤੇ ਲੋਕ ਭਲੇ ਕਰਾ ਕਰਾ ਕੇ ਜਾ ਕੇ ਲੈ ਜਾਂਦੇ ਆ ਤੇ ਦੇ ਕੇ ਕੁਛ ਨਹੀਂ ਜਾਂਦੇ। ਤੇ ਕਤਲਾਂ ਵਾਲੇ ਵੀ ਕਢਾ ਚੁੱਕਿਆ ਤੇਰਾ ਬੱਚਾ। ਤੇ ਇਹ ਗੁਰੂ ਪੀਰਾਂ ਦੀ ਮਿਹਰ ਨਾਲ ਪਤਾ ਨਹੀਂ ਕੀ ਕੀ ਕੁਛ ਹੋ ਜਾਣਾ। ਅੱਜ ਤਾਂ ਝਾਂਜਰਾਂ ਚੜ੍ਹੀਆਂ ਤੇ ਗਾਂਹ ਗੱਡੀਆਂ ਵੀ ਚੜ੍ਹਨੀਆਂ।
ਬੇੜਾ ਬੰਨੇ ਲਾ ਦੇ ਕਾਹਤੋਂ ਚੁੱਪ ਬੈਠਾ ਤਾਰੀ ਆ, ਖੇਡ ਕੋਟਲੇ ਵਾਲਾ ਕਾਹਤੋਂ ਬੁੱਕਲ ਜਿਹੀ ਮਾਰੀ, ਖੇਡ ਕੋਟਲੇ ਵਾਲਾ ਕਾਹਤੋਂ ਬੁੱਕਲ ਜਿਹੀ ਮਾਰੀ, ਖੇਡ ਕੋਟਲੇ ਵਾਲਾ ਕਾਹਤੋਂ ਬੁੱਕਲ ਜਿਹੀ ਮਾਰੀ ਆ। ਤੇਰੇ ਦਰ ਕੁਆਰੇ ਆਵਾਂ, ਗੋਡੀ ਮਾਰ ਸਲਾਮ ਬੁਲਾਵਾਂ। ਬੇੜਾ ਬੰਨੇ ਲਾ ਦੇ ਕਾਹਤੋਂ ਚੁੱਪ ਬੈਠਾ ਤਾਰੀ ਆ, ਬੇੜਾ ਬੰਨੇ ਲਾ ਦੇ ਕਾਹਤੋਂ ਚੁੱਪ ਬੈਠਾ ਤਾਰੀ ਆ, ਖੇਡ ਕੋਟਲੇ ਵਾਲਾ ਕਾਹਤੋਂ, ਖੇਡ ਕੋਟਲੇ ਵਾਲਾ ਕਾਹਤੋਂ ਬੁੱਕਲ ਜਿਹੀ ਮਾਰੀ ਆ, ਖੇਡ ਕੋਟਲੇ ਵਾਲਾ ਕਾਹਤੋਂ ਬੁੱਕਲ ਜਿਹੀ ਮਾਰੀ ਆ। ਤੇਰੇ ਅੰਦਰ ਦੀ ਬਾਬਾ ਬਣ ਗਈ ਫਕੀਰਨੀ, ਸ਼ੱਕਰ ਪਤਾਸੇ ਨਾਲ ਵੰਡੀ ਜਾਵਾਂ ਸੀਰਨੀ।
ਹੱਕ ਨਾਲ।
ਜਾ ਘਰ ਵਾਲਿਓ, ਜੈ ਜੈਕਾਰ ਤੇ ਬੇੜੇ ਪਾਰ। ਮਾਲਕ ਮੈਨੂੰ 25 75 ਦਾ ਸੇਵਾ ਕਰੋ, ਡਰ ਕੇ ਕਹਿਣਾ ਸੱਟਾ ਦੇਈ ਜਾਂਦਾ। ਠੀਕ ਆ, ਸਾਰੀ ਸੰਗਤ ਕਰਨੀ ਜੈ ਜੈਕਾਰ ਤੇ ਬੇੜੇ ਪਾਰ ਆਂਗੇ ਪੁੱਤ ਓਏ। ਆਉਂਦੇ ਸਾਲ ਨੂੰ ਇਦੂੰ ਵੀ ਲਹਿਰਾਂ ਬਹਿਰਾਂ ਹੋਣੀਆਂ, ਪਤਾ ਨਹੀਂ ਕੀ ਕੁਛ ਹੋ ਜਾਣਾ। ਠੀਕ ਆ, ਅਰਸ਼ਾਂ ਤੋਂ ਵਰਸ਼ਾਂ ਪਹੁੰਚਾਉਣ ਵਾਲਾ ਗੁਰੂ ਪੀਰ, ਗੱਦੀ ਵਾਲੇ ਬਜ਼ੁਰਗ। ਵੇਖੀਂ ਦਿਨਾਂ 'ਚ ਗਰੀਬੀਆਂ ਦੂਰ ਹੋ ਜਾਣੀਆਂ ਤੇ ਜਿਹੜੇ ਕਹਿੰਦੇ ਆ ਤੇ ਉਹਨਾਂ ਦੇ ਮੂੰਹ ਬੰਦ ਕਰ ਦੇਣੇ ਆ।
ਜੇ ਤੂੰ ਪਾਉਣੇ ਆ ਫਕੀਰਾਂ ਵਾਲੇ ਬਾਣੇ, ਤੇ ਹਰ ਗੱਲ ਦੱਸਣੀ ਪਊ। ਮੋਹਣੀ ਸੱਪ ਦੀ, ਮੋਹਣੀ ਸੱਪ ਦੀ, ਮੋਹਣੀ ਸੱਪ ਦੀ ਮਣੀ ਦੇ ਵਾਂਗੂ ਝੱਲਿਆ, ਸਾਂਭ ਸਾਂਭ ਰੱਖਣੀ ਪਊ। ਮੋਹਣੀ ਸੱਪ ਦੀ ਮਣੀ ਦੇ ਵਾਂਗੂ ਝੱਲਿਆ, ਸਾਂਭ ਸਾਂਭ ਰੱਖਣੀ ਪਊ। ਮੋਹਣੀ ਸੱਪ ਦੀ ਮਣੀ ਦੇ ਵਾਂਗੂ ਝੱਲਿਆ, ਸਾਂਭ ਸਾਂਭ ਰੱਖਣੀ ਪਊ। ਪਾਉਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਰੋਜ਼ ਤੇ ਗੱਲਾਂ ਹੋਣ ਤੇਰੀਆਂ ਤੇ ਮੇਰੀਆਂ। ਹੱਕ ਨਾਲ।
ਜਾ ਪੁੱਤ ਓਏ, ਘਰ ਵਾਲਿਓ, ਦੋ ਪੁੱਤ ਬਖਸ਼ ਤੇ। ਅਗਲੇ ਸਾਲ ਨੂੰ ਐਵੇਂ ਕਹਿ ਦੋ ਜੇ ਫਕੀਰ ਐਵੇਂ ਬੋਲ ਗਿਆ। ਜੇ ਨਾ ਦਿੱਤਾ ਤਾਂ ਫਕੀਰ ਨੂੰ ਜਾ ਅਗਲੇ ਦੀਵਾਨ ਦੀਵਾਨ ਨਾ ਕਰਾਈਂ ਮਾਂ। ਇੰਨੀ ਸੰਗਤ ਸੁਣਦੀ ਆ। ਜੇ ਝੋਲੀ ਭਰਤੀ ਤੇ ਗੱਜ ਵੱਜ ਕੇ ਦੀਵਾਨ ਲਊਂਗਾ। ਜਾ ਕਹਿ ਦੀਂ ਐਵੇਂ ਫਕੀਰ ਮਾਰ ਗਿਆ ਸਿਰ। ਠੀਕ ਆ, ਧੋਣੇ ਧੋ ਦੂਗਾ ਪੁੱਤ ਓਏ, ਜਿੱਥੇ ਪੀਰ ਕੋਟਲਾ ਖੜ੍ਹ ਜੇ, ਗੱਦੀ ਵਾਲੇ ਬਜ਼ੁਰਗ ਖੜ੍ਹ ਜਾਣ। ਜਾ ਆਉਂਦੇ ਸਾਲ ਨੂੰ ਇੱਕ ਨਹੀਂ, ਦੋ ਦੋ ਲਾਲ ਖੜਨਗੇ। ਇਹ ਨਹੀਂ ਮੈਂ ਮਾਲਕ ਨੂੰ ਡਰ ਕੇ ਕਹਿੰਦਾ ਗੱਦੀ ਵਾਲੇ ਬਜ਼ੁਰਗਾਂ ਤੋਂ ਤੇ ਬਾਬੇ ਕਾਲੀ ਤੋਂ, ਠੀਕ ਆ, ਤੇ ਬਾਪੂ ਗੁਰਦੇਵ ਤੋਂ ਤੇ ਆਪਣੇ ਫੱਕਰ ਫਕੀਰਾਂ ਤੋਂ ਤੇ ਬਾਪੂ ਖੇਤਪਾਲ ਮਹਾਰਾਜ ਤੋਂ। ਜੋੜੇ ਨਾ ਦਿੱਤੇ ਤੇ ਅਗਲੇ ਸਾਲ ਨੂੰ ਭੰਡਾਰਾ ਕਰਾ ਦੀਂ ਮਾਂ, ਨਾ ਦਿੱਤੇ ਤੇ ਨਾ ਕਰਾਈਂ। ਠੀਕ ਆ? ਜਾ ਐ ਕੀ ਆਉਂਦੇ ਸਾਲ ਨੂੰ ਇੱਕ ਤਾਂ ਕਿੱਲੇ ਪੀਰ ਤੇ ਸਨੀਹ ਬਣਦੀ, ਜੋ ਗੁਰੂ ਦਾ ਮਾਣ ਸਤਿਕਾਰ ਕਰਨਾ, ਇੱਜ਼ਤ ਨਾਲ ਕਰਨਾ। ਠੀਕ ਆ? ਤੇ ਲੱਖਾਂ ਦੁਨੀਆ ਦੇ ਮੇਰੇ ਪੁੱਤ ਤੋਂ ਭਲੇ ਹੋਣੇ ਆ। ਕੋਈ ਸਮਾਂ ਐਸਾ, ਕੁਛ ਗਰੀਬੀ ਖਾ ਜਾਂਦੀ ਆ ਤੇ ਕੁਛ ਲੋਕ ਖਾ ਜਾਂਦੇ। ਕਿਉਂ ਫਕੀਰੋ? ਏ!
ਆ ਤੌਰ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ। ਉਹ ਮੇਰਾ ਬੰਨੇ।